ਹਾਂਜੀ, ਕਿਸੇ ਏਰੀਏ 'ਚ ਇਹ ਚੱਲਦਾ ਵੀਰੇ, ਕਿਸੇ ਏਰੀਏ 'ਚ ਪਤਾ ਕੀ ਪਲੇਨ ਮੰਗਦੇ ਆ।
ਸਹੀ ਹੈ ਜੀ।
ਕਿਉਂਕਿ ਉਹ ਸਫਾਈ ਜ਼ਿਆਦਾ ਦਿੰਦਾ ਜੀ ਪਲੇਨ ਵਾਲਾ ਆਪਣੇ।
ਮੰਗ ਦੇ ਮੁਤਾਬਕ ਆਪਾਂ ਉਹ ਵੀ ਦੇ ਦਿਆਂਗੇ ਜੀ।
ਠੀਕ ਹੈ ਜੀ, ਉਹ ਵੀ ਮਿਲ ਜਾਏਗਾ। ਇੱਕ ਨਾ ਵੀਰੇ, ਜਿਹੜਾ ਸਾਈਡ ਤੇ ਹੁਣ ਤੁਸੀਂ ਚੈਨ ਡਰਾਈਵ ਦਿੱਤਾ ਹਨਾ ਬੜੀਆਂ ਕੰਪਨੀਆਂ ਚਲੋ ਦਿੰਦੀਆਂ ਨੇ, ਗੇਅਰ ਸਿਸਟਮ ਦਿੰਦੀਆਂ ਜੀ ਇਹਦੇ ਵਿੱਚ।
ਜੀ, ਜੀ।
ਠੀਕ ਹੈ।
ਇਹਦਾ ਜੋ ਬਾਈ ਜੀ ਮੇਨ ਰੀਜ਼ਨ ਹੈ, ਪਹਿਲਾ ਨੰਬਰ ਤਾਂ ਇਹਦਾ ਰੋਟਾਵੇਟਰ ਬਹੁਤ ਸੌਖਾ ਬਣਦਾ।
ਰੋਟਾਵੇਟਰ ਸੌਖਾ ਬਣੇਗਾ
ਜੀ। ਹੁਣ ਇਸ ਸਾਈਡ ਤੇ ਆ ਜਾਓ, ਆਪਣਾ ਗੇਅਰ ਲੱਗਿਆ ਹੁੰਦਾ, ਜਿਹੜੇ ਦੀ ਤੁਸੀਂ ਫਿਕਸ ਦੀ ਗੱਲ ਕਰਦੇ ਹੋ ਨਾ, ਉਹ ਗੇਅਰ ਇਧਰਲੀ ਸਾਈਡ ਤੇ ਲੱਗਿਆ ਹੁੰਦਾ।
ਹਾਂਜੀ ਵੀਰੇ, ਲੱਗਾ
ਠੀਕ ਹੈ ਜੀ। ਆਪਣਾ ਨਹੀਂ ਨਹੀਂ ਕਰਦੇ 6 ਇੰਚੀ ਜਗ੍ਹਾ ਇੱਥੋਂ ਬਚੂਗੀ ਨਾ, ਤਾਂ ਤੁਹਾਡਾ ਵੱਟ ਦੇ ਨਾਲ ਲੱਗਣਾ ਹੈ।
ਹਾਂਜੀ।
ਠੀਕ ਹੈ ਜੀ, ਵੱਟ ਦੇ ਨਾਲੋਂ ਤੁਸੀਂ 4-5 ਇੰਚ ਊਂ ਜਗ੍ਹਾ ਛੱਡ ਦੇਣੀ ਹੈ।
ਠੀਕ ਹੈ ਜੀ।
ਇਹਦੇ ਵਿੱਚ ਤੁਸੀਂ ਆਪ ਹਿਸਾਬ ਲਾ ਲਓ ਜੀ, ਆਪਾਂ ਨੇ ਇਧਰੋਂ ਬਾਕੀ ਫੁੱਟ ਦਿੱਤਾ ਹੋਇਆ।
ਠੀਕ ਹੈ ਜੀ।
ਤੁਹਾਡਾ 7 ਇੰਚੀ ਤੇ ਤੁਹਾਡਾ ਬੀਜ ਪੈਣਾ।
7 ਇੰਚੀ।
ਸਿਰਫ ਤੁਸੀਂ ਨੇ 1.5 ਇੰਚੀ ਵੱਟ ਦੇ ਨਾਲੋਂ ਤੁਹਾਡਾ ਗੈਪ ਰਹੂਗਾ, ਇਸ ਤੋਂ ਵੱਧ ਨਹੀਂ ਰਹਿੰਦਾ।
ਠੀਕ ਹੈ। ਇਸ ਤੋਂ ਵੱਧ ਨਹੀਂ।
ਠੀਕ ਹੈ। ਨੰਬਰ ਦੂਸਰਾ, ਉਸ ਤੋਂ ਬਾਅਦ ਉਹ ਗੇਅਰ ਦਾ ਉਧਰ ਦੇਣ ਦਾ ਮਤਲਬ ਕੀ ਹੈ?
ਹਾਂਜੀ।
ਤੁਹਾਡਾ ਪਹਿਲਾ ਨੰਬਰ ਤੇ ਸਾਰਾ ਕੁਝ ਇਕੱਠੇ ਹੀ ਖੋਲਣਾ ਹੈ।
ਹਾਂਜੀ।
ਠੀਕ ਹੈ ਜੀ। ਕੋਈ ਤੁਸੀਂ ਨੇ ਇਧਰੋਂ ਪਲੇਟ ਨਹੀਂ ਖੋਲਣੀ।
ਠੀਕ ਹੈ ਵੀਰੇ।
ਜਿਹੜੇ ਰੋਟਾਵੇਟਰ ਦੇ ਇਧਰ ਗੇਅਰ ਲੱਗਿਆ ਹੁੰਦਾ ਜੀ, ਉਹਦੀ ਪਲੇਟ ਸਾਰੀ ਚੇਂਜ ਕਰਨੀ ਪੈਂਦੀ ਹੈ।
ਆਹ ਵਾਲੀ?
ਹਾਂਜੀ, ਮਿਸਤਰੀ ਦੇ ਲਿਜਾ ਕੇ ਕਿਤੇ, ਫੇਰ ਤੁਸੀਂ ਇਹਦਾ ਰੋਟਾਵੇਟਰ ਬਣਾ ਸਕਦੇ ਹੋ।
ਠੀਕ ਹੈ ਜੀ।
ਅਸੀਂ ਸਪੈਸ਼ਲੀ ਇਹਨੂੰ ਰੋਟਾਵੇਟਰ ਅਸੀਂ ਨਾਲ ਅਲੱਗ ਤੋਂ ਇਹਦਾ ਲੈ ਕੇ ਚੱਲੇ ਹੋਏ ਵੀ ਤੁਸੀਂ ਕੱਲ ਨੂੰ ਇਹਨੂੰ ਕੱਦੂ ਵੀ ਕਰਨਾ।
ਠੀਕ ਹੈ ਜੀ।
ਠੀਕ ਹੈ ਜੀ, ਪਾਣੀ ਦੇ ਵਿੱਚ ਚਲਾਓ ਜੀ, ਸਦਕੇ ਚਲਾਓ।
ਪਾਣੀ ਵੀ ਨਹੀਂ ਪੈਂਦਾ ਮੰਨ ਲਓ?
ਨਹੀਂ ਜੀ, ਨਹੀਂ ਨਹੀਂ ਨਹੀਂ, ਅਸੀਂ ਕੱਲਾ ਸੁਪਰ ਸੀਡਰ ਨਹੀਂ, ਨਾਲ ਰੋਟਾਵੇਟਰ ਵੀ ਲੈ ਕੇ ਚੱਲੇ ਹੋਏ ਹਾਂ।
ਠੀਕ ਹੈ ਜੀ।
ਤੁਸੀਂ ਕੱਲ ਨੂੰ ਇਹਨੂੰ ਪਾਣੀ 'ਚ ਚਲਾਓ, ਸੁੱਕੇ 'ਚ ਚਲਾਓ, ਕੋਈ ਦਿੱਕਤ ਨਹੀਂ।
ਕੋਈ ਦਿੱਕਤ ਨਹੀਂ।
ਫੁੱਲ ਇਹਦੀ ਅਸੈਸਰੀ ਤੁਹਾਨੂੰ ਨਾਲ ਮਿਲਣੀ ਹੈ।
ਠੀਕ।